ਕੋਟ ਰਾਜੇ ਇੱਕ ਨੇ, ਕਹਿੰਦੇ ਕਰੋੜਾਂ ਰਾਜੇ ਜਿਹੜੇ ਨੇ ਰਾਜ ਭਾਗਾਂ ਦੇ ਰਾਜ ਜਿਹੜੇ ਰਸ ਭੋਗਦੇ ਨੇ। ਰਾਜ ਮਿਲਖ ਸ਼ਕਦਾਰੀਆਂ ਰਸ ਭੋਗਣ ਵਿਸਥਾਰ। ਵਿਸਥਾਰ ਹੁੰਦਾ ਕਿ ਜਿਹਦਾ ਪਾਰਾ ਬਾਰ ਪਦਾਰਥ ਦਾ ਕੋਈ ਪਤਾ ਹੀ ਨਹੀਂ ਲੱਗਦਾ, ਭੋਗਣ ਵਾਲਾ ਥੱਕ ਗਿਆ ਪਰ ਪਦਾਰਥ ਦੀ ਨਹੀਂ ਅੱਗੇ ਕੋਈ ਵੀ ਕਮੀ। ਇਹੋ ਜਿਹੇ ਵੀ ਦੁਨੀਆ ਦੇ ਵਿੱਚ ਕਈ ਕੋਟ ਕਰੋੜਾਂ ਹੀ ਰਾਜੇ ਆਏ, ਕਰੋੜਾਂ ਆ ਰਹੇ ਨੇ, ਕਰੋੜਾਂ ਆਉਣਗੇ, ਕਰੋੜਾਂ ਜਾਣਗੇ। ਕਿਉਂਕਿ ਅਸੀਂ ਸੀਮਤ ਹੋ ਜਾਂਦੇ, ਜਿੰਨਾ ਕੁ ਅਸੀਂ ਆਪਣੀ ਅੱਖ ਨਾਲ ਦੇਖਿਆ ਹੈ ਅਸੀਂ ਓਨੀ ਕੁ ਬਿਰਤੀ ਦੇ ਵਿੱਚ ਹੀ ਘੁੰਮਦੇ ਰਹਿੰਦੇ ਹਾਂ ਤੇ ਐਂ ਲੱਗਦਾ ਕਿ ਖਣੀ ਕਥਾ ਵੀ ਗਲਤ ਹੈ ਕਰੋੜਾਂ ਵਾਲੀ, ਹੈ ਨਾ। ਨਹੀਂ, ਪਾਤਸ਼ਾਹ ਕਈ ਵਾਰੀ ਬੇਨਤੀ ਕੀਤੀ ਆ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਜੇ ਕਰੋੜਾਂ ਖੰਡ ਤੇ ਬ੍ਰਹਮੰਡ ਇਹੀ ਬਈ ਆਖਿਆ ਸੀ ਬਗਦਾਦ ਵਾਲੇ ਫਕੀਰ ਨੇ ਗੁਰੂ ਨਾਨਕ ਨੂੰ, ਨਹੀਂ ਸੱਤ ਤਬਕੇ ਹੁੰਦੇ। ਉਹ ਕਹਿੰਦੇ ਵੀ ਤੁਸੀਂ ਸੱਤ ਦੇਖੇ ਨੇ, ਤੁਹਾਨੂੰ ਖੁਦਾ ਦੀ ਬੰਦਗੀ ਅਨੁਸਾਰ ਜਿੰਨੀ ਤੁਹਾਡੇ ਤੇ ਮਿਹਰ ਹੋਈ ਕਿਸੇ ਨੇ ਇੱਕ ਵੀ ਨਹੀਂ ਦੇਖਿਆ ਹੋਣਾ, ਤੈਨੂੰ ਤਾਂ ਸੱਤ ਦਿਖਾ ਦਿੱਤੇ ਨੇ, ਹੈ ਨਾ ਜੀ। ਦਸਤਗੀਰ ਫਕੀਰ ਨੂੰ ਸਾਨੂੰ ਉਸ ਅਕਾਲ ਪੁਰਖ ਨੇ ਲੱਖਾਂ ਦਿਖਾਏ ਨੇ ਤੇ ਅਸੀਂ ਲੱਖਾਂ ਦੀ ਗੱਲ ਕਰ ਰਹੇ ਹਾਂ ਭਾਈ। ਪਾਤਾਲਾਂ ਪਾਤਾਲ ਲੱਖ ਆਗਾਸਾ ਆਗਾਸ, ਹੈ ਨਾ ਜੀ। ਇਹ ਹੈ ਕਿ ਰਾਜੇ ਕਿਹਨੂੰ ਕਿੱਡੀ ਕੁ ਦ੍ਰਿਸ਼ਟੀ ਜਿਹੜੀ ਆ, ਚਲੋ ਉਹ ਤਾਂ ਸੀ ਰਚਨਹਾਰ ਗੁਰੂ ਨਾਨਕ ਆਪ ਹੀ, ਪਰ ਫਿਰ ਵੀ ਉਹਨਾਂ ਦੇ ਸ਼ੰਕੇ ਲਾਏ ਨੇ ਪਾਤਸ਼ਾਹ ਜੀਆਂ ਨੇ, ਤੇ ਉਹਨਾਂ ਨੂੰ ਇਸ ਕਰਕੇ ਇਹ ਆ ਕਿ ਕਿਹਦੇ ਉੱਤੇ ਕਿੰਨੀ ਕੁ ਕਿਰਪਾ। ਇਹੋ ਜਿਹੇ ਜਿਹੜੇ ਅਸੀਂ ਅੱਜ ਦੇਖਦੇ ਹਾਂ, ਉਹ ਰਾਜਾ, ਉਹ ਮੰਤਰੀ, ਵਜ਼ੀਰ, ਇਹੋ ਜਿਹੇ ਕਰੋੜਾਂ ਆਏ ਨੇ ਤੇ ਕਰੋੜਾਂ ਗਏ ਨੇ, ਇੱਥੇ ਕਿਸੇ ਦਾ ਨਾਂ ਨਹੀਂ ਮਿਲਦਾ, ਨਾ ਤਾਂ ਪੰਦਰਾਂ ਭਗਤਾਂ ਦਾ ਹੀ ਮਿਲਿਆ ਹੈ। ਬੋਲੋ ਸਤਿਨਾਮ। ਇਹ ਨੇ ਅਸਲ ਦੇ ਵਿੱਚ ਜਿਨ੍ਹਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਰਾਜੇ ਆਖਿਆ ਹੈ। ਕੀ ਬਾਣੀ ਦੇ ਵਿੱਚ ਤੁਸੀਂ ਪੜ੍ਹਦੇ ਹੋ, ਸੱਚਾ ਅਮਰ ਸੱਚੀ ਪਾਤਸ਼ਾਹੀ ਸੱਚੇ ਸੇਤੀ ਰਾਤੇ, ਜਿਹੜੇ ਸੱਚ 'ਚ ਰੱਤੇ ਪਏ ਨੇ, ਸੱਚਾ ਸੁੱਖ ਸੱਚੀ ਵਡਿਆਈ ਜਿਸ ਕੇ ਸੇ ਤਿਨ ਜਾਤੇ, ਹੈ ਨਾ ਜੀ। ਇਹ ਅਸਲ ਦੇ ਵਿੱਚ ਸੱਚੇ ਹਨ ਪਾਤਸ਼ਾਹ, ਨਾਮ ਵਿੱਚ ਰੰਗੇ, ਜਿਹੜੇ ਜਿਹੜੇ ਨਾਮ ਦੇ ਵਿੱਚ ਰੰਗੇ ਹੋਏ ਨੇ, ਹੈ ਨਾ। ਤੇ ਉਹ ਹੈ ਕਿ ਦੇਖੋ ਰਾਜ ਮਿਲਕ ਸ਼ਕਦਾਰੀਆਂ ਰਸ ਭੋਗਣ ਵਿਸਥਾਰ, ਬਾਗ ਸੁਹਾਵੇ ਸੋਹਣੇ ਸੋਹਣੇ ਬਾਗ ਨੇ ਟਹਿਲਣ ਲਈ ਇਹਨਾਂ ਕੋਲੇ। ਸਾਨੂੰ ਬੜਾ ਵਧੀਆ ਲੱਗਦਾ ਹੈ ਕਿ ਇਹ ਬੜੀਆਂ ਚੰਗੀਆਂ ਚੀਜ਼ਾਂ ਹੈ, ਕਦੀ ਪਰਦਾ ਚੁੱਕ ਕੇ ਦੇਖਣਾ ਹੈ ਕਿ ਇਹਦੇ ਪਿਛਲੇ ਪਾਸੇ ਕੀ ਹੈ, ਕਿਤੇ ਹਨੇਰੇ ਦੇ ਵਿੱਚ ਹੀ ਇਹਨਾਂ ਕੰਮਾਂ ਨੂੰ ਨਾ ਤੁਰ ਪਏ ਹੋ। ਮੈਂ ਆ ਪਰਦਾ ਥੋੜ੍ਹਾ ਚੱਕ ਲਿਓ, ਪਤਾ ਲੱਗ ਜਾਊਗਾ। ਫਿਰ ਪੜ੍ਹ ਲਓ, ਰਾਜ ਮਿਲਕ ਸਰਦਾਰੀਆਂ ਰਸ ਭੋਗਣ ਵਿਸਤਾਰ, ਬਾਗ ਸੁਹਾਵੇ ਸੋਹਣੇ ਚੱਲੇ ਹੁਕਮ ਅਫਾਰ। ਅਫਾਰ ਹੁੰਦਾ ਜਿੱਦਾਂ ਪੌਣ ਚੱਲਦੀ ਹੈ, ਇੱਦਾਂ ਹੁਕਮ ਮੂੰਹ ਦੇ ਵਿੱਚੋਂ ਨਿਕਲਣਾ ਤੇ ਸਾਰੀ ਪਰਜਾ ਦੇ ਵਿੱਚ ਭਾਜੜ ਪੈ ਜਾਣੀ ਹੈ। ਚੱਲੇ ਹੁਕਮ ਫਾਰ। ਰੰਗ ਤਮਾਸ਼ੇ ਬਹੁਤ ਵਿਧੀ, ਤਰ੍ਹਾਂ ਤਰ੍ਹਾਂ ਦੇ ਰੰਗ ਤਮਾਸ਼ੇ, ਨਾਚ ਸਭ ਕੁਝ ਦੇਖਣ ਨੂੰ ਮਿਲਦਾ ਹੈ। ਰੰਗ ਤਮਾਸ਼ੇ ਬਹੁ ਵਿਧੀ ਚਾਏ ਲੱਗ ਰਿਹਾ। ਫਿਰ ਮਨ ਦੇ ਵਿੱਚ ਰੋਜ਼ ਜਿਹੜੀਆਂ ਚੀਜ਼ਾਂ ਦੇਖਣੀਆਂ ਉਹਨਾਂ ਦਾ ਚਾਅ ਹੁਣ ਨਿਤ ਨਵੀਂ ਮਿਲੇ ਦੇਖਣ ਨੂੰ। ਪਰ ਜਿਸ ਵੇਲੇ ਗੁਰੂ ਨਾਨਕ ਦੀ ਬਾਣੀ ਨੇ, ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਨੇ ਇਸ ਚੀਜ਼ ਦਾ ਪਰਦਾ ਚੱਕਿਆ ਕਿ ਇਹ ਇੰਨੇ ਰਸ ਭੋਗਣ ਵਾਲੇ ਆ, ਇਹਦੇ ਪਿੱਛੇ ਦੇਖ ਹੁਣ ਕੀ ਪਿਆ ਹੈ। ਰੰਗ ਤਮਾਸ਼ੇ ਬਹੁ ਵਿਧੀ ਚਾਏ ਲਗਨ ਰਹਿਆ, ਚਿੱਤ ਨ ਆਇਓ ਪਾਰ ਬ੍ਰਹਮ ਤਾਂ ਸਰਪ ਕੀ ਜੂਨ ਗਏ। ਕਿਹੜੀ ਜੂਨ ਚ ਗਿਆ? ਛੱਪ ਦੀ ਜੂਨ। ਅੰਤਕਾਲ ਜੋ ਲక్ష్ਮੀ ਸਿਮਰੇ, ਸਰਪ ਜੂਨ ਵਲ ਵਲ ਔਤਰੇ। ਆਪ ਪੜ੍ਹਦੇ ਆ ਨਾ। ਤੋ ਇਸ ਕਰਕੇ ਕੀ ਹੈ, ਕੱਲਾ ਐ ਨਾ ਦੇਖੀ ਜਾਓ ਕਿ ਅਗਲਾ ਸੁਹੱਪਣ ਹੀ ਨਾ ਦੇਖੀ ਜਾਓ, ਉਹਨੂੰ ਚੰਗੀ ਤਰ੍ਹਾਂ ਦੇਖੋ ਕਿ ਇਹਦੇ ਪਿੱਛੇ ਕੀ ਪਿਆ ਹੈ। ਕੋਠੇ ਨੂੰ ਬਾਹਰੋਂ ਕਲੀ ਨਾ ਦੇਖੋ ਕਿ ਬੜੀ ਸੋਹਣੀ ਹੋਈ ਹੈ, ਉਹਦਾ ਅੰਦਰਲਾ ਸਾਜੋ ਸਮਾਨ ਵੀ ਦੇਖ ਲਈਦਾ ਹੁੰਦਾ ਹੈ। ਹਾਂਜੀ।